ਹਾਂ, ਲੱਖ ਲੱਖ ਵਾਲੇ, ਡੂਢ ਡੂਢ ਲੱਖ ਵਾਲੇ ਸਰਕਾਰ ਦੇ ਕਰਮਚਾਰੀ ਕਲਮ ਛੋੜ ਹੜਤਾਲ ਕਰਾਂਗੇ ਕਹਿੰਦੇ। ਕੀ ਹੋ ਗਿਆ ਜੀ? ਉਹ ਕਹਿੰਦੇ ਸਾਡੇ ਨਾਲ ਦਾ ਰਿਸ਼ਵਤ ਲੈਂਦਾ ਫੜ ਲਿਆ, ਸਾਡੀ ਹੜਤਾਲ ਹੈ ਫਿਰ ਹੁਣ। ਮੈਂ ਕਿਹਾ ਅੱਛਾ ਜੀ, ਕਲਮ ਛੋੜ ਹੜਤਾਲ। ਉਹ ਮੈਂ ਕਿਹਾ ਪਰਮਾਤਮਾ ਨੇ ਕਲਮ ਦਿੱਤੀ ਹੈ, ਸ਼ੁਕਰਾਨਾ ਕਰੋ ਉਹਦਾ, ਉਹਨੇ ਕਲਮ ਦਿੱਤੀ ਹੈ। ਤੁਹਾਡੀ ਕਲਮ ਨਾਲ ਲੋਕਾਂ ਦੇ ਚੁੱਲ੍ਹੇ ਬਲਣੇ ਚਾਹੀਦੇ ਨੇ ਤੇ ਤੁਸੀਂ ਕਲਮ ਛੋੜ ਹੜਤਾਲ ਕਰਕੇ ਲੋਕਾਂ ਨੂੰ ਤੰਗ ਕਰੋਗੇ? ਮੈਂ ਕਿਹਾ ਐਂ ਕਰਿਓ ਫਿਰ, ਹੜਤਾਲ ਕਰ ਲਓ। ਅੱਜ ਹੀ ਬਿਆਨ ਦਿੱਤਾ ਮੈਂ, ਅੱਜ ਹੀ ਆਰਡਰ ਦਿੱਤਾ, ਹੜਤਾਲ ਕਰ ਲਓ, ਕਲਮ ਛੋੜ ਹੜਤਾਲ। ਹਾਂ, ਉਹ ਤੋਂ ਬਾਅਦ ਉਹ ਕਲਮ ਤੁਸੀਂ ਤਾਂ ਛੱਡ ਦੋਗੇ, ਉਹ ਤੋਂ ਬਾਅਦ ਉਹ ਕਲਮ ਕਿਹਨੂੰ ਦੇਣੀ ਹੈ ਇਹ ਫੈਸਲਾ ਸਰਕਾਰ ਕਰੂਗੀ ਫਿਰ। ਹੱਦ ਹੈ ਯਾਰ, ਲੱਖ ਲੱਖ ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ, ਰੋਜ਼ ਹੜਤਾਲ, ਹਾਂ ਯੂਨੀਅਨ ਇਹ ਹੜਤਾਲ। ਸਰਕਾਰੀ ਕਰਮਚਾਰੀ ਹੋ, ਸਰਕਾਰ ਦੀ ਨੌਕਰੀ ਕਰ ਰਹੇ ਹੋ, ਕੋਈ ਮੰਗ ਹੈ, ਕੋਈ ਜਾਇਜ਼ ਹੈ, ਕੋਈ ਨਿੱਜੀ ਹੈ, ਕੋਈ ਜਾਇਜ਼ ਮੰਗ ਦੱਸੋ ਨਾ ਜੀ। ਕਲਮ ਛੋੜ ਹੜਤਾਲ, ਉੱਥੇ ਕੀ ਹੋਊਗਾ? ਲੋਕ ਤੰਗ ਹੋਣਗੇ, ਲੋਕ ਤੰਗ ਹੋਣਗੇ, ਫਿਰ ਭਗਵੰਤ ਮਾਨ ਨੂੰ ਪੰਗਾ ਪਊਗਾ। ਅੱਛਾ, ਫਿਰ ਭਗਵੰਤ ਮਾਨ ਨੂੰ ਪੰਗਾ ਪਾਉਣ ਵਾਸਤੇ ਲੋਕਾਂ ਨੂੰ ਤੰਗ ਕਰੋਗੇ। ਫਿਰ ਪਹਿਲੀ ਮੈਂ ਕਿਉਂ ਨਾ ਕਹਿਦਾ ਉਹਨਾਂ ਨੂੰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ, ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ ਫਿਰ। ਕਲਮ ਛੋੜ ਹੜਤਾਲ, ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਤੁਸੀਂ ਸ਼ੁਕਰ ਕਰੋ ਤੁਹਾਨੂੰ ਕਲਮ ਮਿਲੀ ਹੋਈ ਹੈ ਯਾਰ। ਕਲਮ ਛੋੜ ਹੜਤਾਲ ਇਸ ਤਰ੍ਹਾਂ ਨਹੀਂ ਚੱਲੂਗਾ। ਸ਼ਾਇਦ ਮੈਨੂੰ ਸਮਝਦੇ ਹੋਣਗੇ ਨਵੇਂ ਆਏ ਨੇ ਇਹ ਜਾਂ ਨਵਾਂ ਇਹ, ਮੈਨੂੰ ਸਭ ਪਤਾ ਮੈਂ ਕੋਈ ਨਵਾਂ ਨਹੀਂ। ਮੇਰੀ ਕੱਲੀ ਕੱਲੀ ਗੱਲ ਤੇ ਮੇਰੀ ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਜਿਹੜਾ ਖਜ਼ਾਨੇ ਦਾ ਪੈਸਾ ਖਾਊਗਾ, ਜਿਹੜਾ Punjab ਦੇ ਖਜ਼ਾਨੇ ਦਾ ਪੈਸਾ ਖਾ ਚੁੱਕਿਆ ਜਾਂ ਜਿਹੜਾ ਲੋਕਾਂ ਦੇ ਸਹੂਲਤਾਂ ਦੇ ਵਿੱਚ ਟੰਗ ਅੜਾਊਗਾ, ਕੋਈ ਉਹਨੂੰ ਉਹਦੇ ਵਾਸਤੇ ਕੋਈ ਮੇਰੇ ਕੋਲੇ ਹਮਦਰਦੀ ਨਹੀਂ ਹੈ ਕਿ ਮੇਰੇ ਕੋਲੇ ਹਮਦਰਦੀ ਲੈ ਕੇ ਨਾ ਆਵੇ, ਉਹਤੇ ਸਖਤ ਐਕਸ਼ਨ ਹੋਊਗਾ ਜੀ। ਅੱਗੇ ਦੀ ਅੱਖੇ ਕਲਮ ਛੋੜ ਵਾਲਿਆਂ ਨੇ ਅੱਗੇ ਦੀ ਅੱਗੇ ਬੰਦੇ ਰੱਖੇ ਹੋਏ ਨੇ, ਆਪ ਜਾਂਦੇ ਹੀ ਨਹੀਂ ਉੱਥੇ, ਹੋਰ ਬੰਦਾ ਰੱਖਿਆ ਹੋਇਆ 10,000 ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲੇ ਸਾਰੀਆਂ ਲਿਸਟਾਂ ਪਈਆਂ ਨੇ, ਮੈਨੂੰ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿਰਪਾ ਕਰਾ, ਆਹੀ ਚੱਲੂਗੀ ਹੁਣ ਰੱਖੜੀ ਤਾਂ ਮੈਨੂੰ ਲੱਗਦਾ ਹੁਣ ਚਲਾਉਣੀ ਨਹੀਂ ਇਹਨਾਂ ਨੇ, ਆ ਮੀਡੀਆ ਵਾਲਿਆਂ ਨੇ, ਆਹੀ ਚੱਲੂ। ਭਗਵੰਤ ਮਾਨ ਨੇ ਦਿੱਤੀ ਸਿੱਧੀ ਧਮਕੀ, ਕੋਈ ਗੱਲ ਨਹੀਂ, ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ Punjab ਦੇ ਲੋਕਾਂ ਦੇ ਹੱਕ 'ਚ ਖੜੂੰਗਾ।